ਤੇ ਤੁਸੀਂ ਵੀ ਨਸ਼ਾ ਕਰਦੇ ਹੋ?
ਨਾ, ਨਸ਼ਾ ਕਰਦੇ ਹਾਂ,
ਹੈ ਨਾ? ਭੰਗ ਦਾ ਤੁਸੀਂ ਕਈ ਇੰਟਰਵਿਊਜ਼ ਵਿੱਚ ਕਿਹਾ ਹੈ ਕਿ ਵੀ ਮੈਂ ਭੰਗ ਪੀਂਦਾ, ਨਾਗਣੀ ਖਾਨਾ, ਹੈ ਨਾ? ਤੇ ਇੱਕ ਪਾਸੇ ਜੇ ਆਪਾਂ ਉਹੀ ਆਡੀਅੰਸ ਨੂੰ ਸਮਝਾਉਣ ਦੇ ਲਈ ਵੀ ਭਾਈ ਨਸ਼ਾ ਨਾ ਕਰੋ, ਨਸ਼ਾ ਤਾਂ ਘਰ ਡੋਬ ਦਿੰਦਾ, ਤੇ ਅਸੀਂ ਰੈਪ ਕਰ ਰਹੇ ਹਾਂ, ਤੇ ਫਿਰ ਉਹ ਲੋਕੀ
ਬਹੁਤ ਸੋਹਣਾ, ਮੈਂ ਨਜ਼ਾਰਾ ਆ ਗਿਆ। ਤੁਸੀਂ ਆਹ ਕੁਐਸਚਨ ਪੁੱਛਿਆ, ਆਪਾਂ ਮਜ਼ੇ ਨਾਲ ਤੁਹਾਡੀ ਗੱਲ ਦਾ ਜਵਾਬ ਦਿੰਦੇ ਹਾਂ। ਦੇਖੋ, ਮੈਂ ਇਸ ਗਲੀ ਲੰਘ ਕੇ ਆਇਆ, ਠੀਕ ਆ? ਮੇਰਾ ਉਸ ਗਲੀ ਦੇ ਵਿੱਚ ਚਲਾਨ ਹੋ ਗਿਆ। ਮੈਂ ਲੰਘਿਆ, ਚਲਾਨ ਕਰਵਾ ਕੇ ਆ ਗਿਆ, ਬਟ ਮੇਰਾ ਜਿਹੜਾ ਯਾਰ ਦੋਸਤ ਸੀ, ਮੈਂ ਉਹਨੂੰ ਆ ਕੇ ਦੱਸਿਆ ਵੀ ਉਹ ਗਲੀ ਥਾਣੀ ਨਾ ਜਾਈ, ਮੇਰਾ ਉੱਥੇ ਚਲਾਨ ਹੋ ਗਿਆ। ਇਹ ਦੱਸਦਾ, ਇੱਕ ਜਿਸ ਨੇ ਖੁਦ ਦੇ ਤਨ ਤੇ ਹੰਢਾਇਆ ਹੁੰਦਾ, ਉਹੀ ਕਿਸੇ ਨੂੰ ਗਾਈਡ ਕਰ ਸਕਦਾ। ਹੁਣ ਜਿਹੜੇ ਬੰਦੇ ਖਾਂਦੇ ਨਾ ਪੀਂਦੇ, ਉਹ ਕੀ ਦੱਸ ਸਕਦੇ ਵੀ ਫੀਮ ਦਾ ਸਾਲਟ ਕੀ ਆ, ਫੀਮ ਦਾ ਨੁਕਸਾਨ ਕੀ ਆ, ਸਮੋਕਿੰਗ ਦਾ ਨੁਕਸਾਨ ਕੀ ਆ ਜਾਂ ਸ਼ਰਾਬ ਦਾ? ਜਿਹਨੇ ਯੂਜ਼ ਹੀ ਨਹੀਂ ਕੀਤੀ, ਉਹ ਕਿੱਦਾਂ ਦੱਸ ਸਕਦਾ? ਜੇ ਦੱਸੂਗਾ, ਗਲਤ ਦੱਸੂਗਾ। ਉਹ ਤੋਂ ਸਹੀ ਉਹਦਾ ਹੀ ਤੱਤ ਹੀ ਨਹੀਂ ਦੱਸ ਹੋਣੇ ਵੀ ਕੀ ਆ ਇਹਦੇ, ਸਮਝੇ? ਜਿਹਦੇ ਨਾਲ ਜਿਹੜਾ ਬੰਦਾ ਉੱਥੋਂ ਹੋਇਆ ਆ, ਉਹ ਹੋਪਸਲੀ ਉਹ ਰੋਕਦਾ ਅਗਲੇ ਨੂੰ ਕਿ ਤੁਸੀਂ ਨਾ ਜਾਓ ਉਧਰ।
ਹੱਡ ਬੀਤੀ ਦੇ ਹੱਡਾਂ ਤੇ ਬੀਤੀ ਹੋਈ ਆ।
ਇਹਨੂੰ ਤੁਸੀਂ ਜਿੱਧਰ ਮਰਜ਼ੀ ਲੈ ਲਓ, ਜੇ ਹੈ ਉਹ ਹੈ ਇੱਧਰ, ਦਿਮਾਗ ਲੋਕਾਂ ਦਾ ਇੰਨਾ, ਮੈਂ ਕਹਿੰਦਾ ਪਤਾ ਨਹੀਂ ਕਾਹਦੇ, ਹੁਣ ਕੀ ਕਹੀਏ ਆਪਾਂ।